ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਿਹੜੇ ਜਨਮ ਦਿਹਾੜੇ ਤੇ ਅੱਜ ਪ੍ਰਵਾਸੀ ਫਰੈਂਡਸ ਕਲੱਬ ਹੈ ਜਿਹੜਾ ਨੰਗਲ ਡੈਮ ਟੋਰਾਂਟੋ ਕੈਨੇਡਾ ਵੱਲੋਂ ਗਰੇਵਾਲ ਸਾਹਿਬ, ਸਚਦੇਵਾ ਜੀ ਤੇ ਹੋਰ ਸ਼ਖਸੀਅਤਾਂ ਵੱਲੋਂ ਮੈਨੂੰ ਜਿਹੜਾ ਨਿਮਾਣੇ ਨੂੰ ਮਾਣ ਬਖਸ਼ਿਆ ਗਿਆ। ਮੈਂ ਬਹੁਤ ਧੰਨਵਾਦੀ ਹਾਂ। ਮੇਰੇ ਜਿਹੜੇ ਕੰਮਾਂ ਨੂੰ ਇਹਨੀ ਰੈਕੋਗਨਾਈਜ਼ ਕੀਤਾ ਔਰ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰਵਾਸੀ ਪੰਜਾਬੀ ਫਰੈਂਡਸ ਕਲੱਬ ਨੰਗਲ ਡੈਮ ਟੋਰਾਂਟੋ ਕੈਨੇਡਾ ਵੱਲੋਂ ਮੁੱਖ ਸਰਪ੍ਰਸਤ ਸਰਦਾਰ ਬਲਜੀਤ ਸਿੰਘ ਬੜਵਾਲ ਦੀ ਅਗਵਾਈ ਅਧੀਨ ਸਰਦਾਰ ਜਰਨੈਲ ਸਿੰਘ ਨਿੱਕੂਵਾਲ ਦਾ ਸਨਮਾਨ ਕੀਤਾ ਗਿਆ, ਜਿਹਦੇ ਚ ਯੋਗੇਸ਼ ਸਚਦੇਵਾ ਜੀ, ਮੋਹਿਤ ਜੀ, ਸ਼ਿਵ ਕੁਮਾਰ ਕਾਲੀਆ ਜੀ ਤੇ ਹੋਰ ਸ਼ਖਸੀਅਤਾਂ ਹਾਜ਼ਰ ਹੋਈਆਂ। ਇਹਨਾਂ ਦਾ ਜਿਹੜਾ ਸਨਮਾਨ ਹੈ, ਇਸ ਕਰਕੇ ਕੀਤਾ ਗਿਆ ਕਿ ਅੱਜ ਸਾਡੇ ਮਹਾਨ ਸ਼ਹੀਦ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ, ਪਵਿੱਤਰ ਦਿਨ ਹੈ। ਔਰ ਜਰਨੈਲ ਸਿੰਘ ਜੀ ਦਾ ਅਸੀਂ ਸਨਮਾਨ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹਨਾਂ ਨੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਅਹਿਮ ਯੋਗਦਾਨ ਦਿੱਤਾ ਹੈ, ਖਾਸ ਤੌਰ ਤੇ ਪ੍ਰਾਇਮਰੀ ਐਜੂਕੇਸ਼ਨ ਔਰ ਪ੍ਰਾਇਮਰੀ ਐਜੂਕੇਸ਼ਨ ਤੋਂ ਇਲਾਵਾ ਵੀ ਜਿਹੜੇ ਸੈਕੰਡਰੀ ਐਜੂਕੇਸ਼ਨ ਹੈ, ਉੱਥੇ ਵੀ ਇਹ ਸਟੂਡੈਂਟਸ ਨੂੰ ਮੋਟੀਵੇਟ ਕਰਦੇ ਹੈ ਔਰ ਸਾਰੀਆਂ ਗਤੀਵਿਧੀਆਂ 'ਚ ਹਿੱਸਾ ਲੈਂਦੇ ਆ। ਔਰ ਜਿਹੜੀ ਪ੍ਰਾਇਮਰੀ ਸੈਕਸ਼ਨ ਹੈ, ਪ੍ਰਾਇਮਰੀ ਐਜੂਕੇਸ਼ਨ ਹੈ, ਉਹਦੇ 'ਚ ਤਾਂ ਇਹਨਾਂ ਦਾ ਜਿਹੜਾ ਕੰਮ ਹੈ ਬਹੁਤ ਹੀ ਜ਼ਿਕਰਯੋਗ ਹੈ। ਇਸ ਲਈ ਅਸੀਂ ਆਪਣੀ ਐਨਜੀਓ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ।